ਅੱਜ ਜਿਹੜਾ ਤੁਹਾਡੇ ਵੱਲੋਂ ਅ, ਰੋਸ ਪ੍ਰਦਰਸ਼ਨ ਕੀਤਾ ਗਿਆ, ਨਾਲੇ ਤੁਹਾਡੇ ਵੱਲੋਂ ਹੀ ਆਵਾਜ਼ ਚੁੱਕੀ ਗਈ ਸੀਗੀ ਅ, ਬੋਰਡਾਂ ਦੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਅਸ ਸਾਡੀ ਜਿਹੜੀ All India Schedule Caste Federation, ਹਮੇਸ਼ਾ ਹੀ ਉਹਨੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕੀਤਾ ਵਾ ਤੇ ਉਹ ਸਮਾਜ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਦੀ ਰਹੇਗੀ। ਉਹਨੇ ਮੇਰੇ ਨਾਲ ਸਾਡੇ ਸਮਿਤ ਕਾਲੀ ਜੀ, ਇਹ ਡਾਕਟਰ ਬੀ ਆਰ ਅੰਬੇਦਕਰ ਮਹਾਪੰਚਾਇਤ ਦੇ- ਦੇ ਪ੍ਰਧਾਨ ਨੇ, ਉਹਨਾਂ ਨੇ ਵੀ, ਉਹ ਵੀ ਬੜੇ ਬਖੂਬੀ ਦੇ ਨਾਲ ਵਾਲਮੀਕ ਮਹਾਰਾਜ ਦੇ ਸਮਾਜ ਦੀ ਆਵਾਜ਼ ਉਠਾਉਂਦੇ ਨੇ। ਤੇ ਇਹ ਇਹ- ਇਹ ਜਿਹੜਾ ਅੱਜ ਅਸੀਂ ਧਰਨਾ ਲਿਖਿਆ ਸੀ, ਉਹ ਧਰਨਾ ਇਸ ਕਰਕੇ ਲਿਖਿਆ ਸੀ, ਸਿਰਫ ਇਹ ਸਾਡੇ ਜਿਹੜੀ ਇਹ ਸੰਸਥਾਵਾਂ ਦੇ ਮੈਂਬਰ ਹੀ ਮੈਂਬਰ ਆਏ ਨੇ। ਇਹ ਤੇ ਸਿਰਫ ਅਸੀਂ ਥੋੜਾ ਜਿਹਾ ਇੱਕ ਟ੍ਰੇਲਰ ਦਿਖਾਇਆ ਵਾ ਵੀ ਇੱਕ ਚਾਨਣਾ ਪ੍ਰਸ਼ਾਸਨ ਨੂੰ ਕਿਹਾ ਵਾ ਵੀ ਪ੍ਰਸ਼ਾਸਨ, ਜੇ ਸਾਡਾ ਤੁਸੀਂ ਪਰਚਾ ਦਰਜ ਕਰਦੇ ਜੇ ਉਹ ਤੇ ਜਸਬੀਰ ਸਿੰਘ ਦੇ ਬੇਅਦਬੀ ਦਾ, ਫੇਰ ਨਹੀਂ ਪੈਂਦੇ। ਉਹਨਾਂ ਨੇ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ, ਨਾ ਦੇਰ ਰਾਤ ਤੱਕ ਬੋਰਡ ਲੱਗੇ ਰਹੇ ਪਰ ਬੋਰਡ ਵੀ ਨਹੀਂ ਲਵਾਏ।
ਬੋਰਡ ਲਵਾਏ ਗਏ ਜੀ?
ਅੱਜ ਬੋਰਡ- ਹਾਂਜੀ।
ਤੁਹਾਡਾ ਪਤਾ ਲੱਗਾ ਵੀ ਪ੍ਰਸ਼ਾਸਨ ਤੇ ਉਦੋਂ ਬੋਰਡ ਵੀ ਲਵਾਏ ਗਏ, ਉਹਨਾਂ ਬਾਰੇ ਕੀ ਕਹਿਣਾ?
ਬੋਰਡ ਜਦੋਂ ਅਸੀਂ ਜਦੋਂ ਅਸੀਂ ਦ- ਸਾ- ਸਾਡੀ ਵੀਡੀਓ ਵਾਇਰਲ ਹੋਈ, ਪ੍ਰਸ਼ਾਸਨ ਐਡਾ ਕਿ ਨਿਕੰਮਾ ਵਾ, ਵੀਡੀਓ ਵਾਇਰਲ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬੋਰਡ ਨਹੀਂ ਲਵਾਏ। ਰਾਤੀ ਬਾਰਾਂ ਵਜੇ ਤੋਂ ਇੱਕ ਵਜੇ ਤੱਕ ਬੋਰਡ ਲੱਗੇ ਰਹੇ, ਇੱਕ ਵਜੇ ਤੋਂ ਬਾਅਦ ਉਹਨਾਂ ਨੇ ਬੋਰਡ ਲਾਏ ਨੇ, ਉਹ ਵੀ ਕੁਝ ਕੁਝ ਰਹਿ ਗਏ, ਉਹ ਸ- ਸਵੇਰੇ ਲਾਏ ਨੇ। ਮਗਰ ਲੇਕਿਨ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਵੀ ਜਿਹੜਾ ਅਸੀਂ ਮੰਗਲਵਾਰ ਵਾਲੇ ਦਿਨ ਜਿਹੜਾ ਜੋ ਸਾਰੇ ਸੰਤ ਸਮਾਜ ਔਰ ਸਾਰੀਆਂ ਸੰਸਥਾਵਾਂ ਨੇ, ਸਾਡੇ ਓਮ ਪ੍ਰਕਾਸ਼ ਗੱਬਰ ਜੀ ਨੇ, ਹੋਰ ਸ- ਸੰਸਥਾਵਾਂ ਨੇ ਜਿਹੜਾ ਨਿਰਣੇ ਲਿਆ ਵਾ, ਉਹ ਸਾਡਾ ਜਿਹੜਾ ਨਿਰਣੇ ਆ ਉਹ ਹੋਏਗਾ। ਸਾਡੀ ਵੀਹ ਤਰੀਕ ਨੂੰ ਸਾਰੀ ਕੌਮ ਦੀ ਇੱਕ ਬੈਠਕ ਹੋ ਰਹੀ ਆ, ਉਸ ਦੇ ਵਿੱਚ ਫੈਸਲਾ ਲਿਆ ਜਾਏਗਾ, ਨਿਰਣੇ ਲਿਆ ਜਾਏਗਾ ਕਿ ਮੰਗਲਵਾਰ ਵਾਲੇ ਦਿਨ ਅਸੀਂ ਚੱਕਾ ਜਾਮ ਕਰਾਂਗੇ ਔਰ
ਕੀ ਹੈ ਜੀ, ਮੰਗ ਕੀ ਹੈ ਪ੍ਰਸ਼ਾਸਨ?
ਮੰਗ ਸਾਡੀ ਇਹੋ ਹੀ ਹੈਗੀ ਆ ਜੀ, ਉੱਤੇ ਜਿਹੜਾ ਇਹ ਮਾਨ ਸਰਕਾਰ ਨੇ ਕੁਝ ਦਿਨਾਂ ਪਹਿਲਾਂ ਇੱਕ ਕਾਨੂੰਨ ਪਾਸ ਕੀਤਾ ਸੀ ਬੇਅਦਬੀ ਬਾਰੇ, ਤੇ ਉਹਦੇ ਅਸੀਂ ਕਹਿੰਦੇ ਆ ਵੀ ਉਹ- ਇਹ ਤੇ ਜਸਬੀਰ ਸਿੰਘ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ, ਜਿਹੜੀ ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਆ ਕਿ ਮੰਦਿਰ ਦੇ ਮ, ਬਾਹਰ ਇੱਕ ਝਾੜੂ ਲ- ਲ- ਲਾਇਆ ਵਾ, ਉਹ ਬੜੀ ਵੱਡੀ ਬੇਅਦਬੀ ਆ।
ਪ੍ਰਧਾਨ ਜੀ, ਕੀ ਸਮਝਦੇ ਹੋ, ਸੀਐਮ ਸਾਹਿਬ ਨੇ ਇਸ ਫੈਸਲਾ ਲਿੱਤਾ ਤੇ ਇਹਨਾਂ ਦੇ ਬੰਦੇ ਇਸ ਤਰ੍ਹਾਂ ਦੇ ਮੰਦ
ਇਹ ਜੀ ਇਹਨਾਂ ਨੇ ਆਪੇ ਹੀ ਫੈਸਲਾ ਕਰਕੇ ਇਹਨਾਂ ਨੇ ਆਪ ਹੀ ਦੇਖੋ ਗਲਤੀਆਂ ਕਰ ਲਈਏ। ਇਹਦਾ ਮਤਲਬ ਕਿ ਇਹਨਾਂ ਨੂੰ ਪਤਾ ਵਾ ਵੀ ਸਾਡੇ ਸੀਐਮ ਹੈਗੇ, ਉਹਨਾਂ ਨੇ ਕੁਝ ਕਹਿਣਾ ਨਹੀਂ। ਮੈਂ ਤੇ ਸਾਰੇ ਸਮਾਜ ਅੱਗੇ ਬੇਨਤੀ ਕਰਦਾ ਵੀ ਇਹ ਜਿੰਨੇ ਵੀ ਮੈਂਬਰ ਬਣਾਏ ਨੇ, ਸੱਤ ਦੇ ਸੱਤ ਮੈਂਬਰ ਬਣਾਏ, ਸੱਤਾਂ ਨੂੰ ਲਾਈਨ ਦੇ ਵਿੱਚ ਇੱਕ ਬਿਠਾ ਕੇ ਦੇਖ ਲਓ, ਜੇ ਕਿਸੇ ਨੂੰ ਵਾਲਮੀਕੀ ਮਹਾਰਾਜ ਦੇ ਮੁਕਤੀ ਮਾਲਾ ਦਾ ਪਾਠ ਆਉਂਦਾ ਹੋਵੇ ਤੇ ਅਸੀਂ ਇਹਨਾਂ ਨੂੰ ਮੈਂ- ਮੈਂਬਰ ਮੰਨਾਂਗੇ, ਜੇ ਨਹੀਂ ਆਉਂਦਾ ਤੇ ਇਹਨਾਂ ਨੂੰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ, ਇਹਨਾਂ ਕੋਲ ਅਸਤੀਫਾ ਲਿਆ ਜਾਵੇ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਪ੍ਰਧਾਨ ਜੀ?
ਜੈ ਵਾਲ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
ਉਹ ਕਰ ਲੈਣ ਕਾਲੇ ਦੀ ਬਾਈਟ।
ਮੇਰਾ ਨਾਮ ਸੁਮਿਤ ਕਾਲੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਜਿੰਨੇ ਵੀ ਸਾਡੇ ਸੰਤ ਸਮਾਜ ਵੱਲੋਂ ਆਦੇਸ਼ ਹੋਇਆ ਸੀ ਔਰ ਉਹਦੇ ਨਾਲ ਨਾਲ ਸਾਡੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਛੋਟਾ ਜਿਹਾ ਇੱਕ ਟ੍ਰੇਲਰ ਵਿਖਾਇਆ ਗਿਆ ਵਾ ਭੰਡਾਰੀ ਪੁਲ ਦੇ ਉੱਤੇ, ਰ- ਰੋਸ ਕੀਤਾ ਗਿਆ ਵਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਜਸਬੀਰ ਆ, ਜਿਨੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਇਹ ਵਾਲਮੀਕੀ ਤੀਰਥ ਦੀ ਬੇਅਦਬੀ ਕੀਤੀ ਲੋਗੋ ਲਗਾ ਕੇ, ਔਰ ਜਿਹੜੇ ਲੋਕ ਉਹਨਾਂ ਦੇ ਨਾਲ ਆ ਉਹਨਾਂ ਦੇ ਦੋਸ਼ੀਆਂ ਤੇ ਕਾਰਵਾਈ ਦੀ ਮੰਗ ਕੀਤੀ ਆ ਆਪਾਂ, ਔਰ ਪੂਰਨ ਤੌਰ ਤੇ ਉਹਨਾਂ ਨੂੰ ਜਿਹੜਾ ਵਾ ਉਹ ਸ਼ਰਾਈਨ ਬੋਰਡ ਚੋਂ ਕੱਢਿਆ ਜਾਵੇ।
ਠਹਿਰ ਦਿਓ, ਠਹਿਰ ਦਿਓ, ਅਸੀਂ ਠਹਿਰ ਦਿਓ।
ਤੇ ਸਾਰਾ ਸਮਾਜ ਅੱਜ ਇਕੱਠਾ ਹੋਇਆ ਵਾ। ਵੀਹ ਤਰੀਕ ਨੂੰ ਇਹਦੀ ਮੀਟਿੰਗ ਹੋਣ ਜਾ ਰਹੀ ਹੈ ਵੱਡੇ ਪੱਧਰ ਤੇ ਪੰਜਾਬ ਦੇ ਉੱਤੇ। ਸਮਾਜ ਜੋ ਫੈਸਲਾ ਲਏਗਾ, ਉਹ ਧਾਰਮਿਕ ਜਥੇਬੰਦੀਆਂ ਆਪਾਂ ਉਹਨੂੰ ਕਬੂਲ ਕਰਾਂਗੇ, ਔਰ ਜੋ ਜਿਹੜਾ ਰੋਸ਼ ਹੈ, ਜੋ ਵੀ ਸਾਧੂ ਸੰਤ ਕਹਿਣਗੇ, ਉਹਨਾਂ ਦੇ ਨਾਲ ਅਸੀਂ ਰਲ ਕੇ ਇਸ ਲੜਾਈ ਨੂੰ ਲੜਾਂਗੇ ਜੀ। ਜੈ ਵਾਲਮੀਕੀ।
ਜੀ ਮਹਾਰਾਜ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਭੰਡਾਰੀ ਪੁੱਲ ਤੇ ਸਾਰਾ ਸਾਡਾ ਸਮਾਜ ਇਕੱਠਾ ਹੋਇਆ, ਕੁਝ ਦਿਨ ਪਹਿਲਾਂ ਜਿਹੜਾ ਜਸਬੀਰ ਸਿੰਘ ਸੰਧੂ ਐਮਐਲਏ ਇਹ ਵਡਾਲੀ ਹਲਕੇ ਤੋਂ, ਜਿਨ੍ਹਾਂ ਨੂੰ ਸ਼ਰਾਈਨ ਬੋਰਡ ਦੇ ਵਿੱਚ ਮੈਂਬਰ ਨਿਯੁਕਤ ਕੀਤਾ ਗਿਆ ਸੀ ਔਰ ਜਿਨ੍ਹਾਂ ਨੂੰ ਉੱਥੋਂ ਦਾ ਗਿਆਨ ਨਾ ਹੋਣ ਕਾਰਨ, ਪਾਰਟੀ ਦੀ ਨਾ ਸਮਝੀ ਕਾਰਨ, ਇਹ ਜਿਹੜਾ ਲੋਗੋ ਵਾਲਮੀਕ ਮੰਦਿਰ ਦੇ ਜਿਹੜੇ ਮਾਡਲ ਤੇ ਲਾ ਕੇ ਇਹਨਾਂ ਨੇ ਬਹੁਤ ਵੱਡੀ ਖਾਮੀ ਕੀਤੀ, ਗਲਤੀ ਕੀਤੀ। ਇਹੋ ਮਾਡਲ ਕਿਤੇ ਦਰਬਾਰ ਸਾਹਿਬ ਟੈਂਪਲ ਤੇ ਲੱਗ ਜੇ ਜਾਂ ਦੁਰਗਿਆਣਾ ਮੰਦਿਰ ਟੈਂਪਲ ਤੇ ਲੱਗ ਜੇ ਤੇ ਹਿੰਦੂ ਸਮਾਜ ਜਾਂ ਸਿੱਖ ਸਮਾਜ ਇਹਨਾਂ ਲੋਕਾਂ ਦਾ ਕੀ ਅਸਰ ਕਰੇਗਾ, ਇੱਥੋਂ ਹਿਸਾਬ ਲਗਾਇਆ ਜਾ ਸਕਦਾ ਕਿ ਦਲਿਤਾਂ ਦਾ ਤੀਰਥ ਹੋਣ ਕਰਕੇ ਜਿਹੜਾ ਵਾਲਮੀਕ ਤੀਰਥ ਨਾਲ ਹਰ ਵਾਰੀ ਇਦਾਂ ਦੀ ਜਿਹੜੇ ਕਾਰੋਬਾਰ ਕੀਤੇ ਜਾਂਦੇ ਆ। ਆ ਹੁਣੇ ਹੁਣੇ ਜਿਹੜਾ ਇੱਕ ਛੋਟੇ ਜਿਹੇ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ ਪਾੜਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਸਰਕਾਰ ਦੇ ਜਿੰਨੇ ਇੱਥੇ ਸੀਨੀਅਰ ਅਫਸਰ ਆਏ ਆ, ਸਾਰਿਆਂ ਨੇ ਉਹਨਾਂ ਨੇ ਜ਼ਬਰਦਸਤੀ ਚੁੱਕ ਕੇ ਜਿਹੜਾ ਉਹਨੂੰ ਗੱਡੀ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਇੱਥੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ ਔਰ ਮੁੱਖ ਮੰਤਰੀ ਸਾਹਿਬ ਸਾਰੇ ਜਿਹੜੇ ਇਹਨਾਂ ਦੀ ਮਿਲੀ ਭੁਗਤ ਆ। ਇੱਕ ਦਲਿਤਾਂ ਦਾ ਤੀਰਥ ਹੋਣ ਕਰਕੇ ਇਹ ਕਦੇ ਵੀ ਵਾਲਮੀਕ ਤੀਰਥ ਦਾ ਜਿਹੜਾ ਸੰਤ ਸਮਾਜ ਆ, ਵਾਲਮੀਕੀ ਸਮਾਜ ਇਹਨੂੰ ਬਰਦਾਸ਼ਤ ਨਹੀਂ ਕਰੂਗਾ। ਇੰਨਾ ਕਹਿੰਦਾ ਹੈ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ ਜੀ, ਅਗਲਾ ਸਟੈਪ ਕੀ ਹੈ? ਪ੍ਰਸ਼ਾਸਨ ਵੱਲੋਂ ਟਾਈਮ ਮੰਗਿਆ ਗਿਆ।
ਅਗਲਾ ਪ੍ਰੋਸੈਸ ਜਿਹੜਾ ਹੈ ਜੀ, ਮੰਗਲਵਾਰ ਤੱਕ ਟਾਈਮ ਦਿੱਤਾ ਹੈ। ਮੰਗਲਵਾਰ ਤੋਂ ਬਾਅਦ ਜਿਹੜਾ ਹੈ ਇਹ ਜਿੰਨੇ ਵਾਲਮੀਕੀ ਤੀਰਥ ਦੇ ਮਹਾਂਪੁਰਖ ਹੈਗੇ ਆ, ਮੇਨ ਗੱਦੀਆਂ ਦੇ ਸਾਰੇ ਮੀਟਿੰਗ ਕੱਲ ਨੂੰ ਮੀਟਿੰਗ ਹੋਏਗੀ। ਮੀਟਿੰਗ ਤੋਂ ਬਾਅਦ ਜਿਹੜਾ ਨਿਰਣਾ ਲਿਆ ਜਾਏਗਾ, ਉਹਦੇ ਵਿੱਚ ਭੰਡਾਰੀ ਪੁਲ ਜਾਮ ਵੀ ਕੀਤਾ ਜਾਊਗਾ ਔਰ ਮਰਨ ਵਰਤ ਦੀ ਜੇ ਲੋੜ ਪਈ ਤੇ ਮਰਨ ਵਰਤ ਤੱਕ ਵੀ ਬੈਠਾ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਜੈ ਵਾਲਮੀਕੀ ਜੀ। ਮੇਰਾ ਨਾਮ ਕਰਨ ਗਿੱਲ ਹੈ। ਮੈਂ ਸ਼ਿਵ ਸੈਨਾ ਸੂਰਿਆਵੰਸ਼ੀ ਤੋਂ ਅਤੇ ਵਾਲਮੀਕੀ ਧੂਣਾ ਸਾਹਿਬ ਟਰਸਟ ਤੋਂ ਯੂਥ ਦਾ ਪ੍ਰਧਾਨ ਅੰਮ੍ਰਿਤਸਰ ਤੋਂ।
ਭਾਜੀ, ਕੀ ਕਹਿੰਦੇ ਤੁਹਾਡੇ ਵੱਲੋਂ ਧਰਨਾ ਲਾਇਆ ਜਾ ਰਿਹਾ ਸੀ ਭੰਡਾਰੀ ਪੁੱਲ, ਜਿਹੜੀ ਜਸਬੀਰ ਸੰਧੂ ਜੀ ਵੱਲੋਂ ਐਮਐਲਏ ਵੱਲੋਂ ਬੇਅਦਬੀ ਕੀਤੀ ਗਈ, ਕਿੱਦਾਂ ਦੇ?
ਮੈਂ ਪਹਿਲਾਂ ਤਾਂ ਕਹਿਣਾ ਇਹ ਧਰਨਾ ਨਹੀਂ ਹੈਗਾ, ਇਹ ਹੈਗਾ ਸੀ ਜਿੰਨੇ ਵੀ ਸਾਡੇ ਮੋਹਤਬਰ ਬੰਦੇ ਸੀ, ਜ਼ਿੰਮੇਵਾਰ ਵਿਅਕਤੀ ਸੀ, ਉਹਨਾਂ ਦੇ ਇੱਕ ਵਿੱਚ ਆਪਣਾ ਬੈਠ ਕੇ ਜਿਹੜੀ ਸਾਡੀ ਮੀਟਿੰਗ ਕੀਤੀ ਜਾਣੀ ਸੀ, ਉਸ ਸੰਬੰਧ ਦੇ ਵਿੱਚ ਆਪਾਂ ਮੀਟਿੰਗ ਕੀਤੀ ਹੈ। ਔਰ ਜੋ ਕਿ ਤੁਹਾਨੂੰ ਪਤਾ ਹੀ ਹੈ, ਜੋ ਜਸਬੀਰ ਸਿੰਘ ਸੰਧੂ ਜੀ ਨੇ ਜੋ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜੋ ਬ- ਬੇਅਦਬੀ ਕੀਤੀ ਹੈ, ਕਿਉਂਕਿ ਪਾਵਨ ਵਾਲਮੀਕੀ ਸ- ਅਹ ਸ- ਸਰੂਪ ਦਾ ਜੋ ਮੰਦਿਰ ਹੈ, ਮੰਦਿਰ ਦੀ ਜੋ ਸਰੂਪ ਹੈਗਾ ਸੀ, ਉੱਤੇ ਜੋ ਇਹਨਾਂ ਨੇ ਲਗਾਈ ਆ ਝਾੜੂ ਦੀ, ਉਹਨਾਂ ਜੋ ਵਾਲਮੀਕੀ ਸਮਾਜ ਦੇ ਹਿਰਦੇ ਆ ਉਹ ਵਰੁੰਦੇ ਗਏ ਆ। ਸਾਡੀਆਂ ਭਾਵਨਾ ਆਹੀ ਹੋਈਆਂ ਵਾ। ਵਾਲਮੀਕ ਸਮਾਜ ਨੂੰ ਇਹ- ਇਸ ਇਸ ਘਟਨਾ ਦੇ ਨਾਲ ਮ- ਆਪਣੇ ਆਪ ਨੂੰ ਅਸੀਂ ਮਰੇ ਸਮਝਣੇ ਆ ਜੀ।
ਪਰ ਕਿੱਦਾਂ ਦੇਖਦੇ ਜੀ, ਅੱਜ ਇੱਕ ਐਮਐਲਏ ਤੁਹਾਡੇ ਤੁਹਾਡੇ ਸਮਾਜ ਦੇ ਵੱਲੋਂ ਐਮਐਲਏ ਜਸਬੀਰ ਸੰਧੂ ਦੀ ਬੋਰਡ ਪਾੜਿਆ ਗਿਆ, ਉਸੇ ਟਾਈਮ ਉਹ ਉਹ ਨੌਜਵਾਨ ਨੂੰ ਪੁਲਿਸ ਨੇ ਹਿਰਾਸਤ ਵੀ ਵਿੱਚ ਵੀ ਲਿੱਤਾ, ਤੇ ਕਿੱਦਾਂ ਦੇਖਦੇ?
ਦੇਖੋ ਜੀ, ਸਮਾਜ ਦੀਆਂ ਜਿਹੜੀਆਂ ਧਾਰਮਿਕ ਭਾਵਨਾ ਆਹੀ ਹੋਈਆਂ, ਮਰੇ ਸਮਝਣੇ ਆ। ਇਹਨਾਂ ਦਾ ਤੇ ਬੋਰਡ ਪਾਟਾ ਬੋਰਡ ਪਾਟਾ, ਪਰ ਜਿਹੜਾ ਸਮਾਜ ਦੀਆਂ ਧਾਰਮਿਕ ਭਾਵਨਾ ਉਹ ਆਹੀ ਹੋਈਆਂ, ਉਹ ਨਹੀਂ। ਅੱਜ ਇਹ ਸਾਡੇ ਮੁੰਡੇ ਨੇ ਮਾੜਾ ਜਿਹਾ ਬੋਰਡ ਪਾੜਤਾ, ਪ੍ਰਸ਼ਾਸਨ ਨੂੰ ਚੁੱਕ ਕੇ ਅੰਦਰ ਕਰਨ ਨੂੰ ਫਿਰਦੇ ਸੀ। ਚਲੋ ਸਮਾਜ ਦੇ ਮੋਹਤਬਰ ਜੀਆਂ ਨੇ ਲੜ ਕੇ ਝਗੜ ਕੇ ਮੁੰਡਾ ਬਾਹਰ ਲੈ ਲਿਆ। ਤੇ ਕੀ ਗੱਲ, ਚਾਰ ਦਿਨ ਹੋ ਗਏ ਆ, ਇਹਨਾਂ ਕੋਲ ਇੱਕ ਐਫ ਆਈ ਆਰ ਦਰਜ ਨਹੀਂ ਕੀਤੀ ਜਾਂਦੀ। ਸਾਡਾ ਬੰਦਾ ਬੋਰਡ ਪਾੜੇ, ਉਸੇ ਟਾਈਮ ਪੁਲਿਸ ਚੁੱਕ ਲੈਂਦੀ ਆ, ਤੇ ਪਰ ਜਿਹੜੇ ਸਾਡੇ ਧਾਰਮਿਕ ਧਾ- ਭਾਵਨਾ ਜਿਹੜੀਆਂ ਆਹੀ ਹੋਈਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਕੀ ਗੱਲ, ਉਹ ਐਮਐਲਏ ਸਰਕਾਰ ਦੀ ਪਾਵਰ ਦੇ ਵਿੱਚ ਹੈਗੇ ਨੇ ਤਦ ਵਾ? ਇਹ ਸਰਕਾਰ ਦੀ ਮਨਸ਼ਾ ਤੇ ਸਾਨੂੰ ਸ਼ੱਕ ਹੈਗਾ ਵਾ। ਔਰ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਤੁਸੀਂ ਇੱਕ ਬਿੱਲ ਲਿਆਂਦਾ ਵਾ ਬੇਅਦਬੀ ਦੇ ਖਿਲਾਫ, ਕੀ ਗੱਲ ਤੁਹਾਡੇ ਐਮਐਲਏ ਤੇ ਨਹੀਂ ਲਾਗੂ ਹੁੰਦਾ? ਜਿਹੜੇ ਤੁਸੀਂ ਸ਼ਰਾਈਨ ਬੋਰਡ ਦੇ ਵਿੱਚ ਮੈਂਬਰ ਲਾਤੇ, ਕੀ ਉਹਨਾਂ ਦੇ ਉੱਤੇ ਲਾਗੂ ਨਹੀਂ ਹੁੰਦਾ? ਇਹ ਵਾਲਮੀਕ ਸਮਾਜ ਦੇ ਨਾਲ ਸੋਚੀ ਸਮਝੀਆਂ ਸਾਜ਼ਿਸ਼ਾਂ ਹੋ ਰਹੀਆਂ ਔਰ ਵਾਲਮੀਕ ਸਮਾਜ ਨੂੰ ਦਬਾਉਣ ਦੀ ਇਹ ਸਾਜ਼ਿਸ਼ ਚੱਲਦੀ ਪਈ ਆ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੈ ਭਾਜੀ ਤੁਹਾਡਾ?
ਅਗਲਾ ਸਟੈਪ ਇਹ ਹੈਗਾ ਕਿ ਜਿੱਦਾਂ ਤੁਹਾਨੂੰ ਸਾਡੇ ਸੀਨੀਅਰ ਲੀਡਰਾਂ ਨੇ ਦੱਸਤਾ ਵਾ ਕਿ ਮੰਗਲਵਾਰ ਵਾਲੇ ਦਿਨ ਧਰਨਾ ਪ੍ਰਦਰਸ਼ਨ ਕੀਤਾ ਕਰਾਂਗੇ, ਅੰਮ੍ਰਿਤਸਰ ਬੰਦ ਹੋਏਗਾ ਔਰ ਕਾਰਪੋਰੇਸ਼ਨ ਦੇ ਸਾਰੇ ਮਹਿਕਮਿਆਂ ਦੇ ਵਿੱਚ ਹੜਤਾਲ ਕੀਤੀ ਜਾਏਗੀ, ਉਹ ਵੀ ਸਾਡਾ ਸਹਿਯੋਗ ਕਰਨਗੇ।
ਤੁਹਾਨੂੰ ਲੱਗਦਾ ਨਹੀਂ ਕਿਤੇ
ਹਾਂਜੀ, ਤੇਰਾ ਧੱਕਾ ਹੀ ਆ। ਆਪਾਂ ਜੇ ਪ੍ਰੋਟੈਸਟ ਕਰਦੇ ਪਏ ਆ, ਆਪਾਂ ਤੇ ਕੋਈ ਧਰਨਾ ਵੀ ਨਹੀਂ ਦਿੱਤਾ, ਆਪਣੀ ਬਹਿ ਕੇ ਇੱਕ ਰਾਏ ਮਸ਼ਵਰਾ ਕਰਦੇ ਪਏ ਆ, ਸਾਡੇ ਬੰਦੇ ਫੜੀ ਜਾਂਦੇ ਆ। ਪਰ
ਅਗਰ ਨਾ ਅਗਰ ਨਾ ਹੁਣ ਅਗਲਾ ਮਸਲਾ ਲਾਇਆ ਤਾਂ ਨਾ ਇਹਦਾ ਪਰਚਾ ਦਰਜ ਕੀਤਾ ਗਿਆ ਐਮਐਲਏ ਵਿੱਚ, ਕੀ ਤੁਹਾਡੇ ਵੱਲੋਂ?
ਸਰ, ਬਾਬਾ ਸਾਹਿਬ ਅੰਬੇਦਕਰ ਦੀ ਕੌਮ ਆ, ਅੰਬੇਦਕਰ ਸਾਹਿਬ ਦੇ ਬੱਚੇ ਆ। ਜੇ ਸਾਡੇ ਨੇ ਪਿਓ ਨੇ ਕਾਨੂੰਨ ਲਿਖਣਾ ਲਿਖਿਆ ਨਾ, ਤੇ ਸਾਨੂੰ ਉਹ ਵਰਤਣਾ ਵੀ ਆਂਦਾ ਵਾ। ਤੇ ਵਾਲਮੀਕ ਕੌਮ ਉਹ ਕੌਮ ਹੈਗੀ ਆ, ਪਰਚਾ ਦਰਜ ਕਰਾ ਕੇ ਰੱਖੇਗੀ। ਤੁਹਾਨੂੰ ਜਾਂਚ ਵਾ ਪਰਚਾ ਦਰਜ ਕਰਾਣਾ ਕਿੱਦਾਂ ਵਾ। ਜੈ ਵਾਲਮੀਕੀ, ਜੈ ਭੀਮ।
ਭਾਜੀ, ਕੀ ਕਾਰਨ ਹੋਇਆ ਜਿਹੜਾ ਪੁਲਿਸ ਵੱਲੋਂ ਤੁਹਾਨੂੰ ਅਰੈਸਟ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਣਾ ਸਾਹਿਬ ਟਰਸਟ, ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ। ਵੇਖੋ ਜੀ, ਜੇ ਤੁਹਾਨੂੰ ਸਾਰਿਆਂ ਨੂੰ ਪਤਾ, ਬੜੀ ਮੰਦਭਾਗੀ ਜਿਹੜੀ ਘਟ- ਜਿਹੜਾ ਇਹਨੇ ਕੰਮ ਕੀਤਾ ਹੈ ਡਾਕਟਰ ਜਸਬੀਰ ਸੰਧੂ ਨੇ, ਇਹ ਡਾਕਟਰ ਜਾਲੀ ਡਾਕਟਰ ਆ, ਇਹਨੇ ਜਿਹੜਾ ਆ ਕਿਹੋ ਜੀ ਮੰਦਭਾਗੀ ਹਰਕਤ ਜਿਹੜੀ ਕੀਤੀ ਆ। ਸਾਡੇ ਇਹਨੂੰ ਸ਼ਰਾਈਨ ਬੋਰਡ ਜਿਹੜਾ ਮੈਂਬਰ ਲਿੱਤਾ ਸੀ, ਇਹਨੂੰ ਜਿਹੜਾ ਵਾ ਆਪਣਾ ਕੀ ਕਹਿੰਦੇ ਉਹਨੂੰ ਸ਼ਰਾਈਨ ਬੋਰਡ ਤੇ ਇਹਨੂੰ ਮੈਂਬਰ ਲਿੱਤਾ ਸੀਗਾ ਉੱਥੇ, ਤੇ ਇਹਨੇ ਉੱਥੇ ਨਤਮਸਤਕ ਹੋਣ ਜਾਣਾ ਸੀ। ਇਹਨੇ ਆਪ- ਅਹ ਜਿਹੜੇ ਹੋਰਡਿੰਗਸ ਪਾਈ, ਜਿੱਥੇ ਸਾਡੇ ਵਾਲਮੀਕੀ ਤੀਰਥ ਦੇ ਉੱਤੇ ਆਪਣੇ ਝਾੜੂ ਵਾਲਾ ਲੋਗੋ ਲਾਇਆ ਸੀਗਾ, ਝਾੜੂ ਵਾਲਾ ਲੋਗੋ ਲਾਇਆ ਸੀ, ਠੀਕ ਆ। ਸਾਡੇ ਸਾਰੇ ਦਲਿਤ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ, ਐਸੀ ਭਾਈਚਾਰੇ ਨੂੰ ਜਿਹੜਾ ਵਾ ਬੜਾ ਵੱਡਾ ਜਿਹੜਾ ਵਾ ਰੋਸ, ਉਹਨਾਂ ਦੇ ਦਿਲ ਨੂੰ ਠੇਸ ਪਹੁੰਚੀ ਆ। ਰੋਸ ਬੜਾ ਵੱਡਾ ਸੀ। ਅੱਜ ਧਰਨਾ ਭੰਡਾਰੀ ਪੁੱਲ ਤੇ ਕਰ ਰਹੇ ਆ, ਠੀਕ ਆ। ਵੇਖੋ, ਹੁਣ ਮੈਨੂੰ ਮੈਨੂੰ ਕ- ਕੌਮ ਦੇ ਕਰਕੇ ਗੁੱਸਾ ਆਇਆ, ਮੈਂ ਪਾੜਿਆ, ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ।
ਉਸੇ ਵੇਲੇ ਮੈਨੂੰ ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ, ਠੀਕ ਆ। ਉਸ ਤੋਂ ਬਾਅਦ ਅਰੈਸਟ ਕਰਕੇ ਸਾਡੀ ਜਿਹੜੀ ਡੈਮੋਕ੍ਰੇਸੀ ਦੇ ਜੋ ਰਾਈਟ ਹੈ, ਸਾਡੇ ਵਾਲਮੀਕੀ ਭਾਈਚਾਰੇ ਨੇ ਮੈਨੂੰ ਉਸੇ ਵੇਲੇ ਜਿਹੜਾ ਵਾ ਕਢਵਾਇਆ ਵਾ। ਵੇਖੋ, ਉਹਦੇ ਤੇ ਕੋਈ ਕਾਰਵਾਈ ਨਹੀਂ, ਕਿਉਂਕਿ ਉਹਨਾਂ ਦੀ ਸਰਕਾਰ ਆ, ਆਪੇ ਕਾਨੂੰਨ ਪਾਸ ਕੀਤਾ ਵਾ, ਠੀਕ ਆ। ਆਪੇ ਇਹਨਾਂ ਨੇ ਬੇਅਦਬੀ ਦਾ ਕਾਨੂੰਨ ਪਾਸ ਕੀਤਾ ਵਾ। ਸਾਰਿਆਂ ਲਈ ਜਿਹੜਾ ਵਾ ਕਾਨੂੰਨ ਇੱਕ ਆ।
ਬਾਈ ਬਾਈ ਜਦੋਂ ਰੋਲਾ ਪੈਂਦਾ, ਉਸ ਤੋਂ ਬਾਅਦ ਹੋਰਡਿੰਗ ਬੋਰਡ ਕਈ ਹਿੱਸਿਆਂ ਤੋਂ ਹਟਾਏ ਵੀ ਗਏ, ਉਹ ਚੁਕਾ ਵੀ।
ਹਟਾਏ ਜਾਂਦੇ, ਉਹ ਗਲਤੀ ਕੀਤੀ ਤੇ ਉਹਨੇ ਉਹਨਾਂ ਨੇ ਚੁੱਕਣੇ ਸੀਗੇ।
ਹਾਂ, ਹੁਣ ਗੱਲਬਾਤ ਹੋਈ, ਕੀ ਕਰ ਰਹੇ
ਗੱਲਬਾਤ ਕੁਛ ਨਹੀਂ, ਉੱਤੇ ਕੋਈ ਕਾਰਵਾਈ ਨਹੀਂ ਆ ਤੇ ਮੇਰੇ ਤੇ ਉਸੇ ਵੇਲੇ ਕਾਰਵਾਈ ਆ, ਮੈਨੂੰ ਉਸੇ ਵੇਲੇ ਫੜ ਲਿਆ ਗਿਆ।
ਹੁਣ ਮੰਗ ਕੀ ਕਰਦੇ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਆ, ਮੇਰੇ ਤੇ ਜਿਹੜੀ ਕਾਰਵਾਈ ਬਣਦੀ ਕਰ ਦੋ, ਮੈਨੂੰ ਨਹੀਂ ਕੋਈ ਪਰਵਾਹ, ਪਰ ਜਿਹੜਾ ਇੱਥੇ ਕਾਰਵਾਈ ਵੀ ਕੀਤੀ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅਹ ਜੀ ਸਰ, ਜਿਹੜਾ ਧਰਨਾ ਲਗਾਇਆ ਗਿਆ ਸੀਗਾ ਤੁਹਾਡੇ ਵੱਲੋਂ, ਸ਼ਾਸਨ ਦਵਾ ਕੇ ਚੁਕਾਇਆ ਗਿਆ, ਕੀ ਕਹਿਣਾ ਚਾਹੁੰਦੇ?
ਇਸ ਤਰ੍ਹਾਂ ਜੀ, ਜੋ ਵਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟ ਨੂੰ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ, ਉਹਦੇ ਸੰਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ, ਇਹਦੇ ਉੱਤੇ ਆਪਾਂ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ, ਉਹ ਦੋ ਚਾਰ ਦਿਨ ਆਉਣ ਵਾਲੇ ਦਿਨਾਂ ਵਿੱਚ ਜਲਦੀ ਕਰ ਲਿਆ ਜਾਏ। ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ, ਉਹ ਜਿਹੜਾ ਪੋਸਟਪੋਨ ਕਰ ਦਿੱਤਾ ਤੇ ਚਾਰ ਦਿਨ ਦਾ ਜਿਹੜਾ ਪ੍ਰਸ਼ਾਸਨ ਨੂੰ ਸਮਾਂ ਦਿੱਤਾ। ਪੋਸਟਰ ਜਿਹੜੇ ਜੀ, ਉਹ ਐਕਚੁਅਲੀ ਜਿਹੜੇ ਤੇ ਕੋਈ ਇਤਰਾਜ਼ ਸੀ ਨਾ ਜੀ, ਜਿਹੜੇ ਪੋਸਟਰਾਂ ਦੇ, ਉਹ ਆਲਰੇਡੀ ਜਿਹੜੇ ਆ ਜੀ ਉਹ ਲਵਾਤੇ ਗਏ ਸੀ। ਜਿਹੜੇ ਉਹ ਇਹ ਕਈ ਵਾਰ ਗੱਲਾਂ ਹੁੰਦੀਆਂ ਜਿਹੜੀਆਂ ਜਿਹੜਾ ਅਚਾਨਕ ਜਿਹੜੀਆਂ ਜਿਹੜੀਆਂ ਹੋ ਜਾਂਦੀਆਂ ਨੇ, ਮਤਲਬ ਉਹ ਜਿਹੜਾ ਵਾ ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤੀਆਂ ਹੁੰਦੀਆਂ, ਉਹ ਸਿਰਫ ਕਲੈਰੀਕਲ ਮਿਸਟੇਕ ਹੋ ਜਾਂਦੀ। ਉਹਦੇ ਤੇ ਆਪਾਂ ਬਹਿ ਕੇ ਵਿਚਾਰ ਕਰਕੇ ਉਹਦਾ ਹੱਲ ਕੱਢ ਲਿਆ ਜਾਏ।